ਕਿਸਾਨਾਂ ਨੇ ਥਾਣਾ ਆਨੰਦਗੜ੍ਹ ਦਾ ਕੀਤਾ ਘਿਰਾਓ। ਮਾਮਲਾ ਖੇਤੀ ਮੋਟਰਾਂ ਦੀਆਂ ਤਾਰਾਂ ਅਤੇ ਪਲੇਟਾਂ ਚੋਰੀ ਕਰਨ ਵਾਲੇ ਕਬਾੜੀਆਂ ਨੂੰ ਪੁਲਿਸ ਵੱਲੋਂ ਕਾਬੂ ਨਾ ਕਰਨ ਦਾ। ਦੱਸ ਦਈਏ ਕਿ ਸੰਗਤ ਮੰਡੀ ਅਧੀਨ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੇ ਆਸ-ਪਾਸ ਦੇ ਪਿੰਡਾਂ ਵੱਲੋਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਮਦਦ ਦੇ ਨਾਲ ਥਾਣਾ ਆਨੰਦਗੜ੍ਹ ਦੇ ਮੂਹਰੇ ਧਰਨਾ ਦੇ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬਲਾਕ ਪ੍ਰਧਾਨ ਕੁਲਵੰਤ ਰਾਏ ਸ਼ਰਮਾ ਅਤੇ ਜਗਸੀਰ ਸਿੰਘ ਝੁੰਬਾ ਨੇ ਦੱਸਿਆ ਹੈ ਕਿ ਕਿਸਾਨਾਂ ਦੀਆਂ ਖੇਤੀ ਮੋਟਰਾਂ ਵਿੱਚੋਂ ਪਿਛਲੇ ਸਮੇਂ ਤੋਂ ਚੋਰਾਂ ਵੱਲੋਂ ਤਾਰਾਂ ਅਤੇ ਪਲੇਟਾਂ ਚੋਰੀ ਕੀਤੀਆਂ ਜਾ ਰਹੀਆਂ ਸਨ, ਲੇਕਿਨ ਪਿਛਲੇ ਦਿਨੀ ਪੁਲਿਸ ਵੱਲੋਂ ਤਾਰਾਂ ਚੋਰੀ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਸੀ, ਲੇਕਿਨ ਜਿਸ ਕਬਾੜੀਏ ਨੂੰ ਅੱਗੇ ਇਹ ਚੋਰ ਤਾਰਾਂ ਵੇਚਦੇ ਸਨ, ਪੁਲਿਸ ਵੱਲੋਂ ਉਸ ਕਬਾੜੀਏ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਹਨਾਂ ਨੂੰ ਮਜਬੂਰੀ ਵਸ ਇਹ ਧਰਨਾ ਲਾਉਣਾ ਪੈ ਰਿਹਾ ਹੈ। ਇਹਨਾਂ ਧਰਨਾ ਦੇ ਰਹੇ ਕਿਸਾਨਾਂ ਨੇ ਕਿਹਾ ਹੈ ਕਿ ਜਿੰਨਾ ਚਿਰ ਪੁਲਿਸ ਵੱਲੋਂ ਚੋਰੀ ਦਾ ਸਮਾਨ ਖਰੀਦਣ ਵਾਲੇ ਕਬਾੜੀਏ ਨੂੰ ਕਾਬੂ ਨਹੀਂ ਕੀਤਾ ਜਾਂਦਾ, ਉਹ ਇਸੇ ਤਰ੍ਹਾਂ ਹੀ ਇੱਥੇ ਧਰਨੇ ਤੇ ਬੈਠੇ ਰਹਿਣਗੇ। ਇਸ ਬਾਰੇ ਜਦੋਂ ਥਾਣਾ ਆਨੰਦਗੜ੍ਹ ਦੇ ਮੁਖੀ ਜਸਕਰਨ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਉਹਨਾਂ ਵੱਲੋਂ ਕਬਾੜੀਏ ਨੂੰ ਕਾਬੂ ਕਰਨ ਲਈ ਪੁਲਿਸ ਵੱਲੋਂ ਰੇਡਾਂ ਮਾਰੀਆਂ ਜਾ ਰਹੀਆਂ ਹਨ ਅਤੇ ਜਲਦ ਹੀ ਕਬਾੜੀਏ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਮ ਜਗਸੀਰ ਸਿੰਘ ਜੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ ਆ। ਜੋ ਅੱਜ ਅਸੀਂ ਦੂਜੀ ਵਾਰ ਆਨੰਦਗੜ੍ਹ ਥਾਣੇ ਦੇ ਬਾਹਰ ਤੋਂ ਬੈਠੇ ਆ, ਜਿਹੜੀਆਂ ਪਿਛਲੇ ਦਿਨੀ ਨਿੱਕੀਆਂ ਤਾਰਾਂ ਸੋਲਰ ਦੀਆਂ ਤੇ ਪਲੇਟਾਂ ਤੇ ਜਿਹੜੀਆਂ ਟਰਾਂਸਫਾਰਮ ਵਗੈਰਾ ਤੇ ਚੋਰੀਆਂ ਲਗਾਤਾਰ ਹੋ ਰਹੀਆਂ, ਉਦੋਂ ਤੋਂ ਦਰਖਾਸਤਾਂ ਦਿੱਤੀਆਂ ਤੇ ਦੋ ਕਿਸਾਨ ਨਿੱਕੇ ਜਿਹੜੇ ਕਿਸਾਨਾਂ ਨੇ ਦੋ ਨਿੱਕੇ ਚੋਰ ਆ ਜਿਹੜੇ ਤਾਰਾਂ ਵੜਦਿਆਂ ਨੂੰ ਫੜਾਤਾ ਸੀ, ਤਾਂ ਉਦੋਂ ਬਾਅਦ ਰਿਮਾਂਡ ਲੈ ਲਿਆ ਇਹਨਾਂ ਨੇ। ਅਸੀਂ ਮਿਲੇ, ਇਹ ਡੀਐਸਪੀ ਨੂੰ ਮਿਲੇ, ਐਸਐਸਪੀ ਨੂੰ ਮਿਲੇ, ਆਨੰਦਗੜ੍ਹ ਦੇ ਐਸਐਚਓ ਨੂੰ ਵੀ ਦੋ ਵਾਰੀ ਮਿਲ ਗਏ। ਤਾਂ ਉਦੋਂ ਬਾਅਦ ਉਹਨਾਂ ਨੇ ਕਬਾੜੀਏ ਦਾ ਨਾਂ ਲਿਆ ਸੀ ਤੇ ਕਬਾੜੀਏ ਨੂੰ ਸੋਲਾਂ ਦਿਨ ਹੋ ਗਏ ਨਾਂ ਲਏ ਨੂੰ, ਤਾਂ ਇਹਨਾਂ ਨੇ ਜਿਹੜਾ ਆਨੰਦਗੜ੍ਹ ਦੇ ਐਸਐਚਓ ਨੇ ਫੜਨ ਦੀ ਜ਼ਰੂਰਤ ਹੀ ਨਹੀਂ ਸਮਝੀ। ਉਹ ਜਦੋਂ ਮਿਲਦੇ ਆ ਕਹਿੰਦਾ ਮੈਂ ਭੱਜ ਨੱਠ ਬਹੁਤ ਕਰੀ ਜਾਂਦਾ ਤੇ ਉਹ ਮਿਲਦਾ ਨਹੀਂ। ਤੇ ਜਦੋਂ ਇਦੋਂ ਪਹਿਲਾਂ ਪੰਜ ਦਿਨ ਪਹਿਲਾਂ ਇੱਥੇ ਧਰਨਾ ਲਾਇਆ, ਉੱਥੇ ਵਿਸ਼ਵਾਸ ਦਵਾਇਆ ਸਾਨੂੰ, ਆਂਦਾ ਮੈਂ ਬੁੱਧਵਾਰ ਤੱਕ ਟਾਈਮ ਦੇ ਦਿਓ, ਮੈਂ ਬੁੱਧਵਾਰ ਤੱਕ ਉਹ ਕਬਾੜੀਆ ਹਰ ਹਾਲਤ ਫੜ ਲਿਆਉ। ਇੱਕ ਧੇਲਾ ਵੀ ਨਹੀਂ ਗੱਲ ਜੋ ਨਿਬੜਿਆ ਤੇ ਮਜਬੂਰਨ ਬਸ ਸਾਨੂੰ ਪੱਕਾ ਮੋਰਚਾ ਦਿਨ ਰਾਤ ਦਾ ਲਾਉਣਾ ਪੈ ਗਿਆ।
ਕੁਲਵੰਤ ਰਾਏ ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਸੰਗਤ। ਅੱਜ ਅਸੀਂ ਇਸ ਥਾਣੇ ਦਾ ਜਿਹੜਾ ਬਾਰ ਮੱਲਿਆ, ਉਹ ਇਸ ਕਰਕੇ ਮੱਲਿਆ ਕਿਉਂਕਿ ਸਾਡੇ ਪਿੰਡਾਂ ਦੇ, ਸਾਡੇ ਬਲਾਕ ਦੇ ਪਿੰਡ ਜਿੰਨੇ ਵੀ ਹੈ, ਬਾਜਕ ਹੈ, ਆਨੰਦਗੜ੍ਹ ਹੈ, ਆਪਣਾ ਚੱਕ ਅਤਰ ਸਿੰਘ ਵਾਲਾ, ਬੰਬੀਹਾ ਹੈ, ਇੱਥੋਂ ਦੀਆਂ ਮੋਟਰਾਂ ਤੇ ਇੱਥੋਂ ਦੀਆਂ ਤਾਰਾਂ ਉਹਨਾਂ ਦੀਆਂ ਜਿਹੜੀਆਂ ਲੱਥੀਆਂ ਸੋਲਰਾਂ ਦੀਆਂ, ਉਹਨੂੰ ਲੈ ਕੇ ਅਸੀਂ ਪਿਛਲੇ ਦਿਨੀ ਜਿੱਦੇ ਆਪਣਾ ਗੜੇ ਆਏ ਆ ਉਸ ਦਿਨ ਇੱਥੇ ਬੈਠੇ ਸੀਗੇ, ਕਿਉਂਕਿ ਉਹ ਤਾਰਾਂ ਜਿਹੜੀਆਂ ਲੱਥੀਆਂ ਸੀ, ਜਿਹੜੇ ਉਹਨਾਂ ਦੇ ਚੋਰ ਸੀਗੇ, ਉਹ ਇਹਨਾਂ ਨੂੰ ਲਿਆ ਕੇ ਫੜਾਤੇ ਸੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਜਿਹੜਾ ਅਮ, ਗਿੱਦੜਬਾਹੇ ਦਾ ਕਬਾੜੀਆ ਰਕੇਸ਼ ਕੁਮਾਰ ਹੈ ਕੋਈ ਉਹਦਾ ਨਾਂ, ਉਹ ਉਹਦੇ 'ਚ ਇਹ ਕਿ ਤਾਰਾਂ ਗਈਆਂ। ਉਦੋਂ ਕਹਿੰਦੇ ਸੀ ਵੀ ਅਸੀਂ ਇਹਨੂੰ ਗ੍ਰਿਫਤਾਰ ਕਰ ਲਾਂਗੇ, ਪਰ ਹਜੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਿਆ। ਅਸੀਂ ਉਸ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਤੇ ਸਾਡੇ ਜਿਹੜੇ ਕਿਸਾਨਾਂ ਦੀਆਂ ਮੋਟਰਾਂ ਤੇ ਤਾਰਾਂ ਲੱਥੀਆਂ, ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਲਗਾਤਾਰ ਮੋਰਚਾ ਚਾਲੂ ਰੱਖਾਂਗੇ ਜਿੰਨਾ ਚਿਰ ਸਾਡਾ ਇਹ ਸ਼- ਆਪਣਾ ਮਸਲਾ ਹੱਲ ਨਹੀਂ ਹੁੰਦਾ।
ਹਾਂਜੀ।
ਮੈਂ ਐਸਐਚਓ ਆਨੰਦਗੜ੍ਹ। ਅਹ ਸਾਡੇ ਕੋਲ ਨਾ ਮੁਕੱਦਮਾ ਨੰਬਰ ਪੰਜ ਦਰਜ ਹੋਇਆ ਐਸੇ ਮਹੀਨੇ। ਇਹਦੇ ਵਿੱਚ ਆਹ ਜਿਹੜੀ ਸੋਲਰ ਮੋਟਰ ਦੀਆਂ ਤਾਰਾਂ ਤੂਰਾਂ ਚੋਰੀ ਹੋਈਆਂ ਸੀ, ਸਾਡੇ ਕੋਲ ਕੰਪਲੇਂਟ ਆਈ ਸੀ, ਜਿਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕਰ ਚੁੱਕੇ ਹਾਂ ਮੁਕੱਦਮਾ ਦਰਜ ਕਰਕੇ। ਇਹ 'ਚ ਤੀਜਾ ਬੰਦਾ ਜਿਹੜਾ ਕਬਾੜੀਆ, ਇਹ ਭਗੌੜਾ ਸਾਡਾ। ਇਹਨੂੰ ਅਸੀਂ ਕਈ ਵਾਰੀ ਰੇਡ ਮਾਰਤੀ ਪਰ ਇਹ ਘਰੇ ਨਹੀਂ ਮਿਲਿਆ, ਘਰ ਨੂੰ ਤਾਲਾ ਲੱਗਿਆ। ਜਦੋਂ ਵੀ ਇਹ ਮਿਲ ਗਿਆ, ਇਹਨੂੰ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹਦੇ ਜਿਹੜੇ ਹੋਰ ਕੋਈ ਵੇਚਦੇ ਆ ਜਾਂ ਚੋਰੀ ਕਰਦੇ ਆ, ਉਹਨਾਂ ਨੂੰ ਵੀ ਟਰੇਸ ਕਰਾਂਗੇ ਅਸੀਂ।
ਜਿਹੜੇ ਮੁਲਜ਼ਮ ਫੜੇ ਉਹ ਅਦਾਲਤ ਪੇਸ਼ ਕਰਤੇ ਜੀ?
ਹਾਂਜੀ, ਉਹ ਕੋਰਟ ਦੇ ਵਿੱਚ ਪੇਸ਼ ਕਰਤੇ, ਉਹ ਜੇਲ੍ਹ ਭੇਜਤੇ ਅਸੀਂ।